ਮੈਂ ਸੋਚਿਆ ਬੇਬੇ ਬਾਪੂ ਨੂੰ ਇੱਧਰ ਹੀ ਸੱਦ ਲੈਂਦੇ ਆ, ਘਰ ਦੇ ਕੰਮਾਂ 'ਚ ਥੋੜੀ ਹੈਲਪ ਹੋ ਜੂ ਆਪਣੀ।
ਸੱਦ ਤਾਂ ਤੁਸੀਂ ਲਓ, ਪਰ ਮੈਂ ਪਹਿਲਾਂ ਹੀ ਦੱਸਦਾ, ਮੈਨੂੰ ਬਾਅਦ ਚ ਕੋਈ ਸਿਆਪਾ ਨਹੀਂ ਚਾਹੀਦਾ। ਮੈਂ ਉਹਨਾਂ ਦੀ ਸੇਵਾ ਨਹੀਂ ਕਰ ਸਕਦੀ।
ਮੰਮੀ, ਤੁਸੀਂ ਮੇਰੀ ਸਾਰੀ ਗਾਜਰਾਂ ਦੀ ਸਬਜ਼ੀ ਖਾ ਗਏ। ਵਿਹਲੇ ਰੋਟੀਆਂ ਖਾਣ ਤੇ ਲੱਗੇ ਰਹਿੰਦੇ ਹੋ, ਕੋਈ ਕੰਮ ਵੀ ਕਰ ਲਿਆ ਕਰੋ।
ਪੁੱਤ, ਅਸੀਂ ਤਾਂ ਤੇਰੀ ਸੇਵਾ ਤੇ ਬੱਚਾ ਸਾਂਭਣ ਆਏ ਸੀ।
ਬਾਪੂ, ਜਿਸ ਰਿਸ਼ਤੇ ਵਿੱਚੋਂ ਕਮਾਈ ਨਾ ਨਿਕਲੇ, ਉਹ ਰਿਸ਼ਤਾ ਕੈਨੇਡਾ ਵਿੱਚ ਬੋਝ ਹੁੰਦਾ।
ਕਿਸੇ ਨੇ ਸੱਚ ਕਿਹਾ ਹੈ ਕਿ ਵਿਦੇਸ਼ ਦੀ ਧਰਤੀ ਤੇ ਸਭ ਤੋਂ ਮਹਿੰਗਾ ਗੁਲਾਮ ਉਹ ਬਜ਼ੁਰਗ ਹੁੰਦਾ ਹੈ, ਜਿਸ ਦੇ ਕੋਲ ਵਾਪਸ ਜਾਣ ਲਈ ਨਾ ਕੋਈ ਕਾਰੋਬਾਰ ਬਚਦਾ ਹੈ ਤੇ ਨਾ ਹੀ ਜ਼ਮੀਨ। ਦਰਸ਼ਨ ਸਿੰਘ, ਜਿਨ੍ਹਾਂ ਦੀ ਉਮਰ ਪੈਂਹਠ ਸਾਲ ਹੈ, ਅਤੇ ਉਹਨਾਂ ਦੀ ਘਰਵਾਲੀ ਹਰਬੰਸ ਕੌਰ ਨੂੰ ਕੀ ਪਤਾ ਸੀ ਕਿ ਜਿਸ ਕੈਨੇਡਾ ਦੀ ਠੰਡੀ ਛਾਂ ਹੇਠ ਉਹ ਆਪਣੀ ਜ਼ਿੰਦਗੀ ਦੇ ਆਖਰੀ ਸੁੱਖ ਭਾਲਣ ਆਏ ਸਨ, ਉਹੀ ਛਾਂ ਇੱਕ ਦਿਨ ਉਹਨਾਂ ਲਈ ਜੇਲ੍ਹ ਦੀ ਕੰਧ ਬਣ ਜਾਵੇਗੀ। ਇਹ ਕਹਾਣੀ ਹਰ ਉਸ ਮਾਂ-ਪਿਓ ਲਈ ਹੈ ਜਿਨ੍ਹਾਂ ਦੇ ਧੀ ਪੁੱਤ ਕੈਨੇਡਾ ਰਹਿੰਦੇ ਹਨ। ਇਸ ਬਜ਼ੁਰਗ ਜੋੜੇ ਨਾਲ ਉੱਥੇ ਜਾ ਕੇ ਜੋ ਹੋਇਆ, ਉਹ ਸੁਣ ਕੇ ਤੁਹਾਡਾ ਵੀ ਦਿਲ ਰੋ ਪਵੇਗਾ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਤਾਂ ਜੋ ਕੱਲ ਤੁਹਾਡੇ ਮਾਂ-ਪਿਓ ਨਾਲ ਅਜਿਹਾ ਕੁਝ ਨਾ ਹੋਵੇ। ਉਹਨਾਂ ਨੇ ਆਪਣੀ ਛੋਟੀ-ਮੋਟੀ ਪੈਨਸ਼ਨ ਅਤੇ ਪੰਜਾਬ ਵਿੱਚ ਬਚੀ ਆਖਰੀ ਜ਼ਮੀਨ ਵੇਚ ਕੇ ਵੀਜ਼ੇ ਦਾ ਖਰਚਾ ਕੀਤਾ ਸੀ। ਉਹਨਾਂ ਦੇ ਇਕਲੌਤੇ ਪੁੱਤਰ ਪਰਮ ਨੇ ਫੋਨ ਕਰਕੇ ਬੁਲਾਇਆ ਸੀ ਕਿ ਬਾਪੂ ਜੀ ਅਤੇ ਮੰਮੀ ਜੀ, ਇੱਥੇ ਆ ਜਾਓ, ਕਿਉਂਕਿ ਨੂੰਹ ਸਿਮਰਨ ਦੇ ਬੱਚਾ ਹੋਣ ਵਾਲਾ ਹੈ। ਪਰਮ ਨੇ ਬੜੇ ਪਿਆਰ ਨਾਲ ਕਿਹਾ ਸੀ ਕਿ ਤੁਹਾਡੇ ਤੋਂ ਬਿਨਾਂ ਕੌਣ ਸੰਭਾਲੂਗਾ ਅਤੇ ਮੇਰੇ ਵੀ ਕੁਝ ਫਰਜ਼ ਬਣਦੇ ਨੇ। ਇਹ ਸ਼ਬਦ ਸੁਣ ਕੇ ਦਰਸ਼ਨ ਸਿੰਘ ਦੀ ਛਾਤੀ ਮਾਣ ਨਾਲ ਚੌੜੀ ਹੋ ਗਈ ਸੀ। ਉਹਨਾਂ ਨੂੰ ਲੱਗਾ ਸੀ ਕਿ ਹੁਣ ਉਹਨਾਂ ਦੀ ਸਾਰੀ ਤਪੱਸਿਆ ਦਾ ਫਲ ਮਿਲ ਗਿਆ ਹੈ। ਵੈਨਕੂਵਰ ਏਅਰਪੋਰਟ ਤੇ ਪਰਮ ਤੇ ਸਿਮਰਨ ਦਾ ਸਵਾਗਤ ਤਾਂ ਖੁਸ਼ੀ ਵਾਲਾ ਸੀ, ਪਰ ਜਦੋਂ ਉਹ ਘਰ ਪਹੁੰਚੇ ਤਾਂ ਮਾਹੌਲ ਵਿੱਚ ਇੱਕ ਅਜੀਬ ਜਿਹੀ ਠੰਡਕ ਮਹਿਸੂਸ ਹੋਈ। ਹਰਬੰਸ ਕੌਰ ਨੇ ਪਹਿਲੇ ਹਫ਼ਤੇ ਤਾਂ ਇਹ ਸੋਚ ਕੇ ਟਾਲ ਦਿੱਤਾ ਕਿ ਨੂੰਹ ਪ੍ਰੈਗਨੈਂਸੀ ਕਾਰਨ ਥੋੜੀ ਚਿੜਚਿੜੀ ਹੋਵੇਗੀ, ਪਰ ਹੌਲੀ-ਹੌਲੀ ਹਕੀਕਤ ਸਾਹਮਣੇ ਆਉਣ ਲੱਗੀ। ਉਹਨਾਂ ਨੂੰ ਘਰ ਦੇ ਇੱਕ ਕੋਨੇ ਵਾਲੇ ਅਜਿਹੇ ਛੋਟੇ ਕਮਰੇ ਵਿੱਚ ਰੱਖਿਆ ਗਿਆ ਜਿੱਥੇ ਧੁੱਪ ਵੀ ਬਹੁਤ ਘੱਟ ਆਉਂਦੀ ਸੀ। ਪਰ ਅਸਲ ਝਟਕਾ ਉਦੋਂ ਲੱਗਾ ਜਦੋਂ ਹਰਬੰਸ ਕੌਰ ਨੇ ਖਾਣੇ ਲਈ ਰਸੋਈ ਵਿੱਚੋਂ ਥੋੜੀ ਹੋਰ ਆਲੂਆਂ ਦੀ ਸਬਜ਼ੀ ਕੱਢਣੀ ਚਾਹੀ। ਉਦੋਂ ਸਿਮਰਨ ਨੇ ਬੜੇ ਰੁੱਖੇ ਲਹਿਜੇ ਵਿੱਚ ਕਿਹਾ ਕਿ ਮੰਮੀ ਜੀ, ਅਸੀਂ ਇੱਥੇ ਖਾਣਾ ਗਿਣ ਕੇ ਬਣਾਉਣੇ ਆ। ਸਿਮਰਨ ਨੇ ਤਾਨਾ ਮਾਰਿਆ ਕਿ ਤੁਸੀਂ ਰੋਟੀ ਜ਼ਿਆਦਾ ਖਾਂਦੇ ਹੋ, ਜਿਸ ਨਾਲ ਸਾਡਾ ਮਹੀਨੇ ਦਾ ਬਜਟ ਹਿੱਲ ਜਾਂਦਾ ਹੈ। ਦਰਸ਼ਨ ਸਿੰਘ ਨੂੰ ਲੱਗਾ ਜਿਵੇਂ ਕਿਸੇ ਨੇ ਉਹਨਾਂ ਦੇ ਮੂੰਹ ਤੇ ਜ਼ੋਰਦਾਰ ਚਪੇੜ ਮਾਰੀ ਹੋਵੇ। ਜਿਨ੍ਹਾਂ ਮਾਪਿਆਂ ਨੇ ਆਪਣੇ ਪੁੱਤ ਨੂੰ ਕਦੇ ਭੁੱਖਾ ਨਹੀਂ ਸੌਣ ਦਿੱਤਾ, ਅੱਜ ਵਿਦੇਸ਼ ਦੀ ਧਰਤੀ ਤੇ ਉਹਨਾਂ ਨੂੰ ਰੋਟੀ ਲਈ ਗਿਣਤੀ ਸੁਣਨੀ ਪੈ ਰਹੀ ਸੀ। ਮਹਿਜ਼ ਚਾਰ ਮਹੀਨਿਆਂ ਵਿੱਚ ਹੀ ਉਹਨਾਂ ਦਾ ਸਾਰਾ ਮਾਣ ਮਿੱਟੀ ਹੋ ਗਿਆ ਸੀ। ਇੱਕ ਰਾਤ ਜਦੋਂ ਸਿਮਰਨ ਘਰ ਵਿੱਚ ਨਹੀਂ ਸੀ, ਤਾਂ ਦਰਸ਼ਨ ਸਿੰਘ ਨੇ ਹਿੰਮਤ ਕਰਕੇ ਪਰਮ ਨੂੰ ਕਿਹਾ ਕਿ ਪੁੱਤ, ਸਾਨੂੰ ਇਹ ਖਾਣੇ ਦੀ ਗੱਲ ਚੰਗੀ ਨਹੀਂ ਲੱਗੀ। ਤੂੰ ਸਾਡਾ ਇਕਲੌਤਾ ਪੁੱਤ ਹੈ, ਤੂੰ ਸਾਡੇ ਨਾਲ ਗੱਲ ਕਰ।
ਪਰਮ ਨੇ ਆਪਣਾ ਫੋਨ ਥੱਲੇ ਰੱਖਿਆ ਅਤੇ ਬੜੇ ਗੁੱਸੇ ਨਾਲ ਪਿਤਾ ਵੱਲ ਦੇਖਿਆ। ਉਸਨੇ ਜੋ ਜਵਾਬ ਦਿੱਤਾ, ਉਹ ਸ਼ਬਦ ਤੀਰ ਵਾਂਗ ਦਰਸ਼ਨ ਸਿੰਘ ਦੇ ਦਿਲ ਵਿੱਚ ਵੱਜੇ। ਪਰਮ ਨੇ ਸਾਫ਼ ਕਹਿ ਦਿੱਤਾ ਕਿ ਬਾਪੂ ਜੀ, ਮੈਂ ਤੁਹਾਡੀ ਹਰ ਜ਼ਰੂਰਤ ਪੂਰੀ ਨਹੀਂ ਕਰ ਸਕਦਾ। ਪਰ ਉਸ ਤੋਂ ਬਾਅਦ ਪਰਮ ਨੇ ਇੱਕ ਅਜਿਹੀ ਗੱਲ ਕਹੀ ਜਿਸ ਨੇ ਦਰਸ਼ਨ ਸਿੰਘ ਦੇ ਮਨ ਵਿੱਚ ਸ਼ੱਕ ਪੈਦਾ ਕਰ ਦਿੱਤਾ। ਦਰਸ਼ਨ ਸਿੰਘ ਨੂੰ ਮਹਿਸੂਸ ਹੋਇਆ ਕਿ ਸਿਮਰਨ ਦਾ ਬੱਚਾ ਸਾਂਭਣ ਦਾ ਕਾਰਨ ਸਿਰਫ ਇੱਕ ਬਹਾਨਾ ਸੀ ਅਤੇ ਉਹਨਾਂ ਨੂੰ ਕਿਸੇ ਹੋਰ ਵੱਡੇ ਮਕਸਦ ਲਈ ਕੈਨੇਡਾ ਲਿਆਂਦਾ ਗਿਆ ਹੈ। ਪਰਮ ਨੇ ਗੁੱਸੇ ਵਿੱਚ ਦਰਸ਼ਨ ਸਿੰਘ ਵੱਲ ਦੇਖਿਆ ਅਤੇ ਉਹ ਗੱਲ ਕਹੀ ਜਿਸ ਨੇ ਬਜ਼ੁਰਗ ਪਿਤਾ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ। ਉਸਨੇ ਕਿਹਾ, ਬਾਪੂ ਜੀ, ਇੱਥੇ ਰਹਿਣ ਦਾ ਖਰਚਾ ਬਹੁਤ ਜ਼ਿਆਦਾ ਹੈ। ਮੈਂ ਇਕੱਲਾ ਤੁਹਾਡੇ ਦੋਵਾਂ ਦਾ ਬੋਝ ਕਿਵੇਂ ਚੁੱਕਾਂ? ਤੁਹਾਨੂੰ ਇੱਥੇ ਆਏ ਚਾਰ ਮਹੀਨੇ ਹੋ ਗਏ ਨੇ, ਤੁਸੀਂ ਬਾਹਰ ਜਾ ਕੇ ਕੋਈ ਕੰਮ ਕਿਉਂ ਨਹੀਂ ਲੱਭਦੇ? ਇਹ ਸੁਣ ਕੇ ਦਰਸ਼ਨ ਸਿੰਘ ਹੱਕਾ ਬੱਕਾ ਰਹਿ ਗਿਆ। ਉਸਨੇ ਬੜੀ ਮਾਸੂਮੀਅਤ ਨਾਲ ਪੁੱਛਿਆ, ਪੁੱਤ, ਅਸੀਂ ਤਾਂ ਵਿਜ਼ਿਟਰ ਵੀਜ਼ੇ ਤੇ ਹਾਂ, ਕਾਨੂੰਨੀ ਤੌਰ ਤੇ ਅਸੀਂ ਕੰਮ ਨਹੀਂ ਕਰ ਸਕਦੇ, ਫਿਰ ਕੰਮ ਕਿੱਥੋਂ ਮਿਲਣਾ ਹੈ? ਅਸੀਂ ਤਾਂ ਤੇਰੀ ਮਦਦ ਲਈ ਤੇ ਬੱਚਾ ਸਾਂਭਣ ਆਏ ਸੀ। ਪਰ ਪਰਮ ਨੇ ਕੋਈ ਜਵਾਬ ਦੇਣ ਦੀ ਬਜਾਏ ਆਪਣੀ ਨਜ਼ਰ ਫਿਰ ਫੋਨ ਤੇ ਟਿਕਾ ਲਈ ਅਤੇ ਚੁੱਪ ਹੋ ਗਿਆ। ਦਰਸ਼ਨ ਸਿੰਘ ਸਮਝ ਗਿਆ ਸੀ ਕਿ ਸਿਮਰਨ ਨੇ ਪਰਮ ਦੇ ਦਿਮਾਗ ਵਿੱਚ ਇਹ ਗੱਲ ਬੁਰੀ ਤਰ੍ਹਾਂ ਬਿਠਾ ਦਿੱਤੀ ਹੈ ਕਿ ਉਹ ਦੋਵੇਂ ਇੱਥੇ ਸਿਰਫ ਖਾਣ ਵਾਲੇ ਜੀ ਹਨ। ਉਸ ਦਿਨ ਤੋਂ ਬਾਅਦ ਉਹਨਾਂ ਦਾ ਜੀਵਨ ਇੱਕ ਨਰਕ ਵਿੱਚ ਬਦਲ ਗਿਆ। ਸਿਮਰਨ ਨੇ ਹੁਣ ਬਿਨਾਂ ਕਿਸੇ ਸ਼ਰਮ ਦੇ ਉਹਨਾਂ ਨਾਲ ਨੌਕਰਾਂ ਤੋਂ ਵੀ ਭੈੜਾ ਸਲੂਕ ਕਰਨਾ ਸ਼ੁਰੂ ਕਰ ਦਿੱਤਾ ਸੀ। ਹਰਬੰਸ ਕੌਰ ਨੂੰ ਸਵੇਰੇ ਤੜਕੇ ਉੱਠ ਕੇ ਸਿਮਰਨ ਦੇ ਘਰ ਦਾ ਸਾਰਾ ਕੰਮ ਕਰਨਾ ਪੈਂਦਾ। ਘਰ ਦੀ ਸਫਾਈ, ਕੱਪੜੇ ਧੋਣੇ ਅਤੇ ਸਭ ਤੋਂ ਵੱਧ ਦੁੱਖ ਦੀ ਗੱਲ ਇਹ ਸੀ ਕਿ ਉਹਨਾਂ ਨੂੰ ਸਿਮਰਨ ਦੇ ਮਾਪਿਆਂ ਲਈ ਵੀ ਖਾਣਾ ਤਿਆਰ ਕਰਨਾ ਪੈਂਦਾ ਸੀ। ਜੇਕਰ ਕੰਮ ਵਿੱਚ ਰਤਾ ਵੀ ਗਲਤੀ ਹੋ ਜਾਂਦੀ ਤਾਂ ਸਿਮਰਨ ਬਜ਼ੁਰਗਾਂ ਲਈ ਅਜਿਹੀ ਭੱਦੀ ਸ਼ਬਦਾਵਲੀ ਵਰਤਦੀ ਜੋ ਸ਼ਾਇਦ ਕੋਈ ਪਸ਼ੂਆਂ ਲਈ ਵੀ ਨਾ ਵਰਤੇ। ਦਰਸ਼ਨ ਸਿੰਘ ਨੇ ਬਾਅਦ ਵਿੱਚ ਰੋਂਦਿਆਂ ਦੱਸਿਆ, ਸਾਨੂੰ ਤਾਂ ਲੱਗਦਾ ਸੀ ਕਿ ਜਿਵੇਂ ਅਸੀਂ ਪੰਜਾਬ ਤੋਂ ਗੁਲਾਮ ਬਣ ਕੇ ਆਏ ਹਾਂ, ਸਾਨੂੰ ਖੁੱਲ੍ਹ ਕੇ ਸਾਹ ਲੈਣ ਦੀ ਵੀ ਇਜਾਜ਼ਤ ਨਹੀਂ ਸੀ। ਇਸ ਸਭ ਤੋਂ ਵੱਡਾ ਦਰਦ ਪਰਮ ਦੀ ਚੁੱਪੀ ਸੀ। ਪਰਮ ਸਭ ਕੁਝ ਆਪਣੀਆਂ ਅੱਖਾਂ ਸਾਹਮਣੇ ਹੁੰਦਾ ਦੇਖਦਾ ਸੀ। ਉਸ ਨੂੰ ਪਤਾ ਸੀ ਕਿ ਉਸ ਦੀ ਪਤਨੀ ਉਸ ਦੇ ਮਾਂ-ਬਾਪ ਤੇ ਕਿੰਨਾ ਤਸ਼ੱਦਦ ਕਰ ਰਹੀ ਹੈ, ਪਰ ਉਹ ਇੱਕ ਸ਼ਬਦ ਵੀ ਨਹੀਂ ਬੋਲਦਾ ਸੀ। ਉਸਨੇ ਚੁੱਪ ਰਹਿਣਾ ਚੁਣਿਆ ਅਤੇ ਇਸੇ ਚੁੱਪੀ ਨੇ ਮਾਂ-ਬਾਪ ਨੂੰ ਅੰਦਰੋਂ ਅੰਦਰੀ ਖਤਮ ਕਰ ਦਿੱਤਾ। ਇੱਕ ਦਿਨ ਉਹਨਾਂ ਦੇ ਬੈਂਕ ਖਾਤੇ ਵਿੱਚ ਸਰਕਾਰ ਵੱਲੋਂ G S T refund ਦੇ ਕੁਝ ਪੈਸੇ ਆਏ। ਦਰਸ਼ਨ ਸਿੰਘ ਸੋਚ ਰਿਹਾ ਸੀ ਕਿ ਇਹਨਾਂ ਪੈਸਿਆਂ ਨਾਲ ਉਹ ਬਾਹਰੋਂ ਥੋੜਾ ਖਾਣ ਪੀਣ ਦਾ ਸਮਾਨ ਲੈ ਆਉਣਗੇ, ਕਿਉਂਕਿ ਘਰ ਵਿੱਚ ਉਹਨਾਂ ਨੂੰ ਰੋਟੀ ਵੀ ਨਸੀਬ ਨਹੀਂ ਸੀ ਹੁੰਦੀ। ਪਰ ਸਿਮਰਨ ਨੇ ਤੁਰੰਤ ਖਾਤਾ ਚੈੱਕ ਕੀਤਾ ਅਤੇ ਉਹ ਸਾਰੇ ਪੈਸੇ ਆਪਣੇ ਨਿੱਜੀ ਖਰਚੇ ਲਈ ਕੱਢ ਲਏ। ਦਰਸ਼ਨ ਸਿੰਘ ਨੇ ਭਰੇ ਮਨ ਨਾਲ ਕਿਹਾ, ਉਹਨਾਂ ਨੇ ਸਾਡਾ ਉਹ ਹੱਕ ਵੀ ਨਹੀਂ ਛੱਡਿਆ। ਮੈਂ ਸੋਚਿਆ ਸੀ ਕਿ ਮੈਂ ਆਪਣੇ ਪੁੱਤ ਦੇ ਕੋਲ ਹਾਂ, ਪਰ ਹੁਣ ਲੱਗਦਾ ਹੈ ਕਿ ਮੈਂ ਕਿਸੇ ਅਣਜਾਣ ਜੇਲ੍ਹ ਵਿੱਚ ਬੰਦ ਹਾਂ। ਹੁਣ ਉਹਨਾਂ ਨੂੰ ਇਹ ਵੀ ਸ਼ੱਕ ਹੋਣ ਲੱਗਾ ਸੀ ਕਿ ਸਿਮਰਨ ਨੇ ਉਹਨਾਂ ਦੇ ਪਾਸਪੋਰਟ ਵੀ ਆਪਣੇ ਕੋਲ ਕਿਤੇ ਲੁਕਾ ਕੇ ਰੱਖ ਦਿੱਤੇ ਹਨ ਤਾਂ ਜੋ ਉਹ ਵਾਪਸ ਨਾ ਜਾ ਸਕਣ। ਇੱਕ ਦੁਪਹਿਰ ਜਦੋਂ ਦਰਸ਼ਨ ਸਿੰਘ ਬਾਥਰੂਮ ਵਿੱਚ ਸੀ ਤਾਂ ਹਰਬੰਸ ਕੌਰ ਨੇ ਸਿਮਰਨ ਨੂੰ ਉਸਦੇ ਕਿਸੇ ਦੋਸਤ ਨਾਲ ਫੋਨ ਤੇ ਗੱਲ ਕਰਦਿਆਂ ਸੁਣਿਆ। ਸਿਮਰਨ ਬਹੁਤ ਉੱਚੀ-ਉੱਚੀ ਹੱਸ ਰਹੀ ਸੀ। ਹਰਬੰਸ ਕੌਰ ਦਾ ਦਿਲ ਕੰਬ ਗਿਆ ਅਤੇ ਉਹ ਹੋਰ ਸੁਣਨ ਲਈ ਦਰਵਾਜ਼ੇ ਦੇ ਨੇੜੇ ਗਈ। ਸਿਮਰਨ ਨੇ ਫੋਨ ਤੇ ਜੋ ਕਿਹਾ, ਉਸਨੇ ਇਸ ਬਜ਼ੁਰਗ ਜੋੜੇ ਦੇ ਰਹਿੰਦੇ ਖੂੰਹਦੇ ਅਰਮਾਨ ਵੀ ਸਾੜ ਕੇ ਸੁਆਹ ਕਰ ਦਿੱਤੇ। ਸਿਮਰਨ ਨੇ ਦੱਸਿਆ ਕਿ ਉਹਨਾਂ ਨੂੰ ਕੈਨੇਡਾ ਬੁਲਾਉਣ ਦਾ ਅਸਲ ਮਕਸਦ ਕੁਝ ਹੋਰ ਹੀ ਸੀ।
ਹਰਬੰਸ ਕੌਰ ਨੇ ਦਰਵਾਜ਼ੇ ਦੇ ਓਹਲੇ ਖੜ੍ਹ ਕੇ ਜਦੋਂ ਸਿਮਰਨ ਦੀਆਂ ਗੱਲਾਂ ਸੁਣੀਆਂ, ਤਾਂ ਉਸ ਦੇ ਪੈਰਾਂ ਹੇਠੋਂ ਤੋਂ ਜ਼ਮੀਨ ਨਿਕਲ ਗਈ। ਸਿਮਰਨ ਫੋਨ ਤੇ ਹੱਸ-ਹੱਸ ਕੇ ਆਪਣੀ ਸਹੇਲੀ ਨੂੰ ਕਹਿ ਰਹੀ ਸੀ, "ਮੈਂ ਉਹਨਾਂ ਨੂੰ ਇੱਥੇ ਕੋਈ ਪਿਆਰ ਕਰਕੇ ਨਹੀਂ ਬੁਲਾਇਆ, ਮੈਨੂੰ ਤਾਂ ਫ੍ਰੀ ਚਾਈਲਡ ਕੇਅਰ ਚਾਹੀਦੀ ਸੀ। ਜੇ ਬਾਹਰ ਬੱਚਾ ਛੱਡਦੇ ਹਾਂ ਤਾਂ ਹਜ਼ਾਰਾਂ ਡਾਲਰ ਖਰਚ ਹੁੰਦੇ ਨੇ, ਨਾਲੇ ਬਜ਼ੁਰਗਾਂ ਦੇ ਨਾਮ ਤੇ ਸਰਕਾਰ ਤੋਂ ਟੈਕਸ ਬੈਨੀਫਿਟ ਤੇ ਹੋਰ ਸਕੀਮਾਂ ਦਾ ਫਾਇਦਾ ਵੀ ਮਿਲਦਾ ਹੈ। ਸਾਨੂੰ ਤਾਂ ਇਹਨਾਂ ਦੇ ਇੱਥੇ ਹੋਣ ਨਾਲ ਹਰ ਮਹੀਨੇ ਮੋਟੀ ਬੱਚਤ ਹੁੰਦੀ ਹੈ।" ਇਹ ਸੁਣ ਕੇ ਹਰਬੰਸ ਕੌਰ ਦੀ ਰੂਹ ਕੰਬ ਗਈ। ਉਹ ਸਮਝ ਗਈ ਕਿ ਉਹਨਾਂ ਨੂੰ ਇੱਥੇ ਮਾਂ-ਪਿਓ ਬਣਾ ਕੇ ਨਹੀਂ, ਸਗੋਂ ਕੈਨੇਡੀਅਨ ਸਰਕਾਰ ਤੋਂ ਪੈਸੇ ਕਢਵਾਉਣ ਵਾਲੀ ਇੱਕ ਮਸ਼ੀਨ ਅਤੇ ਮੁਫਤ ਦੇ ਨੌਕਰ ਬਣਾ ਕੇ ਲਿਆਂਦਾ ਗਿਆ ਸੀ। ਸਭ ਤੋਂ ਵੱਡਾ ਦੁੱਖ ਤਾਂ ਇਹ ਸੀ ਕਿ ਉਹਨਾਂ ਦਾ ਆਪਣਾ ਪੁੱਤ ਪਰਮ ਵੀ ਇਸ ਸਭ ਵਿੱਚ ਬਰਾਬਰ ਦਾ ਹਿੱਸੇਦਾਰ ਸੀ। ਦਰਸ਼ਨ ਸਿੰਘ ਨੂੰ ਜਦੋਂ ਇਸ ਸੱਚਾਈ ਦਾ ਪਤਾ ਲੱਗਾ, ਤਾਂ ਉਹ ਸਾਰੀ ਰਾਤ ਸੌਂ ਨਹੀਂ ਸਕਿਆ। ਉਸ ਨੂੰ ਮਹਿਸੂਸ ਹੋਇਆ ਕਿ ਉਸ ਦੇ ਆਪਣੇ ਖੂਨ ਨੇ ਹੀ ਉਸ ਦਾ ਸੌਦਾ ਕਰ ਦਿੱਤਾ ਹੈ। ਉਦਾਸੀ ਇੰਨੀ ਵੱਧ ਗਈ ਕਿ ਉਸ ਦੇ ਮਨ ਵਿੱਚ ਖੁਦਕਸ਼ੀ ਵਰਗੇ ਭੈੜੇ ਖਿਆਲ ਆਉਣ ਲੱਗੇ। ਜਦੋਂ ਉਹ ਘਰ ਵਿੱਚ ਦਮ ਘੁੱਟਦਾ ਮਹਿਸੂਸ ਕਰਦਾ, ਤਾਂ ਉਹ ਚੋਰੀ ਛਿਪ ਕੇ ਘਰੋਂ ਨਿਕਲ ਕੇ ਨੇੜੇ ਦੇ ਇੱਕ ਪਾਰਕ ਵਿੱਚ ਚਲਾ ਜਾਂਦਾ। ਉੱਥੇ ਬੈਠ ਕੇ ਉਹ ਖੁੱਲ੍ਹ ਕੇ ਸਾਹ ਲੈ ਸਕਦਾ ਸੀ। ਪਰ ਜਦੋਂ ਉਸਨੇ ਪਾਰਕ ਵਿੱਚ ਬੈਠੇ ਦੂਜੇ ਪੰਜਾਬੀ ਬਜ਼ੁਰਗਾਂ ਨਾਲ ਗੱਲਬਾਤ ਸ਼ੁਰੂ ਕੀਤੀ, ਤਾਂ ਉਸ ਨੂੰ ਪਤਾ ਲੱਗਾ ਕਿ ਇਹ ਕਹਾਣੀ ਸਿਰਫ ਉਸ ਦੀ ਨਹੀਂ ਸੀ। ਉੱਥੇ ਮਿਲੇ ਨੜਿੰਨਵੇਂ ਪਰਸੈਂਟ ਬਜ਼ੁਰਗਾਂ ਦੀਆਂ ਅੱਖਾਂ ਵਿੱਚ ਉਹੀ ਦਰਦ ਅਤੇ ਉਹੀ ਹੰਝੂ ਸਨ। ਕਿਸੇ ਨੇ ਦੱਸਿਆ ਕਿ ਉਸ ਦੀ ਪੈਨਸ਼ਨ ਨੂੰਹ ਨੇ ਖੋਹ ਲਈ ਹੈ, ਕੋਈ ਦੱਸਦਾ ਕਿ ਪੁੱਤਰ ਉਸ ਨੂੰ ਜ਼ਬਰਦਸਤੀ ਕੰਮ ਤੇ ਲੈ ਕੇ ਜਾਂਦਾ ਹੈ ਤੇ ਸਾਰੀ ਕਮਾਈ ਆਪ ਰੱਖ ਲੈਂਦਾ ਹੈ। ਕਈ ਬਜ਼ੁਰਗ ਤਾਂ ਪੰਜਾਬ ਵਾਪਸ ਜਾਣ ਲਈ ਤੜਫ ਰਹੇ ਸਨ, ਪਰ ਉਹਨਾਂ ਦੇ ਪਾਸਪੋਰਟ ਪੁੱਤਾਂ ਨੂੰਹਾਂ ਨੇ ਕਬਜ਼ੇ ਵਿੱਚ ਲਏ ਹੋਏ ਸਨ ਤਾਂ ਜੋ ਉਹ ਕਿਤੇ ਵਾਪਸ ਨਾ ਭੱਜ ਜਾਣ। ਦਰਸ਼ਨ ਸਿੰਘ ਨੇ ਦੇਖਿਆ ਕਿ ਕਈਆਂ ਦੇ ਹੱਥਾਂ ਵਿੱਚ ਪੰਜਾਬ ਤੋਂ ਲਿਆਂਦੀਆਂ ਉਹ ਸੋਨੇ ਦੀਆਂ ਮੁੰਡੀਆਂ ਵੀ ਨਹੀਂ ਸਨ, ਜੋ ਕਦੇ ਉਹਨਾਂ ਦੇ ਮਾਣ ਦਾ ਪ੍ਰਤੀਕ ਹੁੰਦੀਆਂ ਸਨ। ਸ਼ਾਇਦ ਉਹ ਵੀ ਟਿਕਟਾਂ ਜਾਂ ਖਰਚਿਆਂ ਲਈ ਵੇਚ ਦਿੱਤੀਆਂ ਗਈਆਂ ਸਨ। ਉਸ ਪਾਰਕ ਵਿੱਚ ਬੈਠ ਕੇ ਦਰਸ਼ਨ ਸਿੰਘ ਨੂੰ ਅਹਿਸਾਸ ਹੋਇਆ ਕਿ ਕੈਨੇਡਾ ਦੀ ਇਸ ਚਮਕ-ਧਮਕ ਪਿੱਛੇ ਪੰਜਾਬੀ ਬਜ਼ੁਰਗਾਂ ਦੀ ਇੱਕ ਬਹੁਤ ਵੱਡੀ ਗੁਲਾਮ ਬਸਤੀ ਵਸੀ ਹੋਈ ਹੈ। ਉਹਨਾਂ ਨੇ ਆਪਣੇ ਗੋਲਡਨ ਡੇਜ਼ ਨੂੰ ਇਸ ਉਮੀਦ ਵਿੱਚ ਗੁਲਾਮੀ ਵਿੱਚ ਬਦਲ ਲਿਆ ਸੀ ਕਿ ਸ਼ਾਇਦ ਬੁਢਾਪੇ ਵਿੱਚ ਬੱਚਿਆਂ ਦਾ ਸਾਥ ਮਿਲੇਗਾ। ਦਰਸ਼ਨ ਸਿੰਘ ਨੇ ਉਸੇ ਵੇਲੇ ਫੈਸਲਾ ਕਰ ਲਿਆ ਕਿ ਉਹ ਹੁਣ ਇਸ ਜੇਲ੍ਹ ਵਿੱਚ ਹੋਰ ਨਹੀਂ ਰਹੇਗਾ। ਉਸਨੇ ਹਰਬੰਸ ਕੌਰ ਨੂੰ ਪਰਮ ਦੀ ਅਸਲ ਸੱਚਾਈ ਨਹੀਂ ਦੱਸੀ, ਕਿਉਂਕਿ ਉਹ ਜਾਣਦਾ ਸੀ ਕਿ ਇਹ ਸੱਚ ਉਸ ਦੀ ਪਤਨੀ ਨੂੰ ਪੂਰੀ ਤਰ੍ਹਾਂ ਤੋੜ ਦੇਵੇਗਾ। ਉਸਨੇ ਮਨ ਹੀ ਮਨ ਵਾਪਸ ਜਾਣ ਦੀ ਯੋਜਨਾ ਬਣਾਈ, ਪਰ ਇੱਕ ਵੱਡੀ ਮੁਸੀਬਤ ਅਜੇ ਵੀ ਖੜ੍ਹੀ ਸੀ: ਵਾਪਸ ਜਾਣ ਲਈ ਟਿਕਟਾਂ ਦੇ ਪੈਸੇ ਕਿੱਥੋਂ ਆਉਣਗੇ? ਦਰਸ਼ਨ ਸਿੰਘ ਕੋਲ ਹੁਣ ਸਿਰਫ ਇੱਕ ਹੀ ਗੁਪਤ ਚੀਜ਼ ਬਚੀ ਸੀ, ਜਿਸ ਤੇ ਅਜੇ ਤੱਕ ਕਿਸੇ ਦੀ ਨਜ਼ਰ ਨਹੀਂ ਪਈ ਸੀ। ਉਸਨੇ ਇੱਕ ਬਹੁਤ ਵੱਡਾ ਜੋਖਮ ਲਿਆ ਅਤੇ ਉਸ ਚੀਜ਼ ਨੂੰ ਲੈ ਕੇ ਇੱਕ ਅਣਜਾਣ ਵਿਅਕਤੀ ਕੋਲ ਮਦਦ ਮੰਗਣ ਪਹੁੰਚ ਗਿਆ। ਦਰਸ਼ਨ ਸਿੰਘ ਕੋਲ ਬਚੀ ਆਖਰੀ ਗੁਪਤ ਚੀਜ਼ ਕੋਈ ਨਗਦ ਪੈਸਾ ਨਹੀਂ ਸੀ, ਸਗੋਂ ਉਹਨਾਂ ਦੀ ਮਾਂ ਵੱਲੋਂ ਦਿੱਤੀ ਗਈ ਗ੍ਰੰਥ ਸਾਹਿਬ ਦੀ ਇੱਕ ਛੋਟੀ ਜਿਹੀ ਪੋਥੀ ਸੀ, ਜਿਸ ਉੱਤੇ ਬੜੀ ਬਾਰੀਕ ਸੋਨੇ ਦੀ ਤਾਰ ਨਾਲ ਕਢਾਈ ਕੀਤੀ ਹੋਈ ਸੀ।
ਉਹਨਾਂ ਨੇ ਸੋਚਿਆ ਸੀ ਕਿ ਸ਼ਾਇਦ ਕਿਸੇ ਗੁਰਦੁਆਰਾ ਕਮੇਟੀ ਜਾਂ ਜਾਣਕਾਰ ਨੂੰ ਇਹ ਵੇਚ ਕੇ ਟਿਕਟਾਂ ਦੇ ਪੈਸੇ ਮਿਲ ਜਾਣਗੇ। ਜਦੋਂ ਉਹ ਇੱਕ ਭਰੋਸੇਮੰਦ ਵਿਅਕਤੀ ਕੋਲ ਪਹੁੰਚੇ ਅਤੇ ਆਪਣੀ ਵਿਥਿਆ ਸੁਣਾਈ, ਤਾਂ ਉਸ ਵਿਅਕਤੀ ਨੇ ਪੋਥੀ ਦੇਖ ਕੇ ਕਿਹਾ, "ਬਾਪੂ ਜੀ, ਮੈਂ ਇਹ ਪੋਥੀ ਨਹੀਂ ਖਰੀਦ ਸਕਦਾ। ਇਹ ਤੁਹਾਡੀ ਨਿੱਜੀ ਅਤੇ ਪਵਿੱਤਰ ਅਮਾਨਤ ਹੈ, ਪਰ ਮੈਂ ਤੁਹਾਡੀ ਵਾਪਸੀ ਲਈ ਮਦਦ ਜ਼ਰੂਰ ਕਰਾਂਗਾ।" ਉਸਨੇ ਦਰਸ਼ਨ ਸਿੰਘ ਦੀ ਮਦਦ ਕੀਤੀ ਤਾਂ ਜੋ ਉਹ ਆਪਣੀ ਪੰਜਾਬ ਵਾਲੀ ਸੇਵਿੰਗਸ ਵਿੱਚੋਂ ਪੈਸੇ ਕਢਵਾ ਸਕਣ। ਦੋ ਟਿਕਟਾਂ ਬੁੱਕ ਹੋ ਗਈਆਂ। ਵਾਪਸੀ ਦੀ ਤਾਰੀਖ ਦੋ ਦਿਨ ਬਾਅਦ ਦੀ ਰੱਖੀ ਗਈ ਤਾਂ ਜੋ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ। ਹੁਣ ਦਰਸ਼ਨ ਸਿੰਘ ਨੇ ਇੱਕ ਆਖਰੀ ਇਮਤਿਹਾਨ ਲੈਣ ਦਾ ਫੈਸਲਾ ਕੀਤਾ। ਹਰਬੰਸ ਕੌਰ ਨੇ ਦੁਪਹਿਰ ਦੇ ਖਾਣੇ ਵੇਲੇ ਪਰਮ ਨੂੰ ਕਿਹਾ, "ਪੁੱਤ, ਮੇਰੀਆਂ ਲੱਤਾਂ ਵਿੱਚ ਬਹੁਤ ਦਰਦ ਹੋ ਰਿਹਾ ਹੈ, ਮੈਨੂੰ ਕਿਸੇ ਡਾਕਟਰ ਨੂੰ ਦਿਖਾ ਦੇ। ਸਾਨੂੰ ਤਾਂ ਬਾਹਰ ਜਾਣ ਦਾ ਰਸਤਾ ਵੀ ਨਹੀਂ ਪਤਾ।" ਪਰਮ ਨੇ ਆਪਣਾ ਫੋਨ ਦੇਖਦੇ ਹੋਏ ਬੜੀ ਬੇਰੁਖੀ ਨਾਲ ਜਵਾਬ ਦਿੱਤਾ, "ਤੁਹਾਨੂੰ ਕੁਝ ਨਹੀਂ ਹੋਇਆ, ਬਸ ਬਹਾਨੇ ਨਾ ਬਣਾਓ। ਮੇਰੇ ਕੋਲ ਟਾਈਮ ਨਹੀਂ ਹੈ, ਮੈਂ ਸਿਮਰਨ ਦਾ ਖਿਆਲ ਰੱਖਣਾ ਹੈ।" ਇਸ ਜਵਾਬ ਨੇ ਦਰਸ਼ਨ ਸਿੰਘ ਦੇ ਮਨ ਵਿੱਚੋਂ ਪੁੱਤ ਦਾ ਆਖਰੀ ਮੋਹ ਵੀ ਖਤਮ ਕਰ ਦਿੱਤਾ। ਉਸ ਨੂੰ ਯਕੀਨ ਹੋ ਗਿਆ ਕਿ ਪਰਮ ਲਈ ਉਹਨਾਂ ਦੀ ਹੋਂਦ ਸਿਰਫ ਇੱਕ ਮਜਬੂਰੀ ਬਣ ਕੇ ਰਹਿ ਗਈ ਹੈ। ਉਸ ਆਖਰੀ ਰਾਤ ਸਿਮਰਨ ਦੇ ਕਈ ਰਿਸ਼ਤੇਦਾਰ ਘਰ ਆਏ। ਸਿਮਰਨ ਨੇ ਉਹਨਾਂ ਲਈ ਮਹਿੰਗੀ ਸ਼ਰਾਬ, ਵਧੀਆ ਚਿਕਨ ਅਤੇ ਕਈ ਤਰ੍ਹਾਂ ਦੇ ਪਕਵਾਨ ਬਣਾਏ। ਦਰਸ਼ਨ ਸਿੰਘ ਅਤੇ ਹਰਬੰਸ ਕੌਰ ਆਪਣੇ ਕਮਰੇ ਵਿੱਚੋਂ ਇਹ ਸਭ ਦੇਖ ਰਹੇ ਸਨ। ਉਹਨਾਂ ਨੂੰ ਆਪਣੀ ਰਾਤ ਦੀ ਰੋਟੀ ਵੀ ਗਿਣ ਕੇ ਦਿੱਤੀ ਗਈ ਸੀ, ਜਦਕਿ ਬਾਹਰ ਮਹਿਮਾਨਾਂ ਲਈ ਫਜ਼ੂਲ ਖਰਚੀ ਦੀ ਹੱਦ ਹੋ ਰਹੀ ਸੀ। ਹਰਬੰਸ ਕੌਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਚੁੱਪਚਾਪ ਇੱਕ ਕਾਗਜ਼ ਦਾ ਟੁਕੜਾ ਲਿਆ ਅਤੇ ਕੰਬਦੇ ਹੱਥਾਂ ਨਾਲ ਕੁਝ ਲਿਖ ਕੇ ਦਰਸ਼ਨ ਸਿੰਘ ਨੂੰ ਫੜਾ ਦਿੱਤਾ। ਉਸਨੇ ਕਿਹਾ, "ਇਹ ਪਰਮ ਨੂੰ ਉਦੋਂ ਦੇ ਕੇ ਜਾਵਾਂਗੇ ਜਦੋਂ ਅਸੀਂ ਨਿਕਲਾਂਗੇ।" ਸਵੇਰੇ ਤੜਕੇ ਚਾਰ ਵਜੇ, ਜਦੋਂ ਘਰ ਵਿੱਚ ਸਭ ਸੁੱਤੇ ਪਏ ਸਨ, ਦਰਸ਼ਨ ਸਿੰਘ ਅਤੇ ਹਰਬੰਸ ਕੌਰ ਨੇ ਆਪਣਾ ਬਹੁਤ ਘੱਟ ਸਾਮਾਨ ਚੁੱਕਿਆ। ਉਹ ਬਿਨਾਂ ਆਵਾਜ਼ ਕੀਤੇ ਚੋਰਾਂ ਵਾਂਗ ਆਪਣੇ ਹੀ ਪੁੱਤ ਦੇ ਘਰੋਂ ਬਾਹਰ ਨਿਕਲ ਗਏ। ਜਿਵੇਂ ਹੀ ਉਹਨਾਂ ਨੇ ਦਰਵਾਜ਼ਾ ਬੰਦ ਕੀਤਾ, ਹਰਬੰਸ ਕੌਰ ਨੇ ਉਹ ਲਿਖਿਆ ਹੋਇਆ ਕਾਗਜ਼ ਉਸ ਕਮਰੇ ਦੇ ਦਰਵਾਜ਼ੇ ਤੇ ਟੇਪ ਨਾਲ ਚਿਪਕਾ ਦਿੱਤਾ ਜਿੱਥੇ ਪਰਮ ਅਤੇ ਸਿਮਰਨ ਸੁੱਤੇ ਹੋਏ ਸਨ। ਟੈਕਸੀ ਫੜ ਕੇ ਉਹ ਏਅਰਪੋਰਟ ਵੱਲ ਨਿਕਲ ਗਏ। ਪਿੱਛੇ ਘਰ ਵਿੱਚ ਜਦੋਂ ਸਵੇਰੇ ਸਿਮਰਨ ਦੀ ਅੱਖ ਖੁੱਲੀ ਅਤੇ ਉਸਨੇ ਦਰਵਾਜ਼ੇ ਤੇ ਉਹ ਕਾਗਜ਼ ਦੇਖਿਆ, ਤਾਂ ਉਸਨੇ ਗੁੱਸੇ ਵਿੱਚ ਪਰਮ ਨੂੰ ਜਗਾਇਆ। ਉਸ ਕਾਗਜ਼ ਤੇ ਲਿਖਿਆ ਸੀ, "ਅਸੀਂ ਜਾ ਰਹੇ ਹਾਂ, ਪਰ ਤੁਹਾਡੇ ਲਈ ਉਹ ਚੀਜ਼ ਛੱਡ ਗਏ ਹਾਂ ਜਿਸ ਦੀ ਤੁਹਾਨੂੰ ਸਭ ਤੋਂ ਵੱਧ ਲੋੜ ਸੀ।" ਸਿਮਰਨ ਦੇ ਚਿਹਰੇ ਤੇ ਪਹਿਲਾਂ ਗੁੱਸਾ ਅਤੇ ਫਿਰ ਇੱਕ ਅਜੀਬ ਡਰ ਪੈਦਾ ਹੋ ਗਿਆ ਕਿ ਉਹ ਕੀ ਛੱਡ ਗਏ ਹਨ।
ਸਿਮਰਨ ਨੇ ਗੁੱਸੇ ਨਾਲ ਕਾਗਜ਼ ਨੂੰ ਮਰੋੜਿਆ ਅਤੇ ਅਲਮਾਰੀ ਵੱਲ ਭੱਜੀ। ਉਸ ਨੂੰ ਡਰ ਸੀ ਕਿ ਕਿਤੇ ਉਹ ਉਸ ਦੇ ਟੈਕਸ ਬੈਨੀਫਿਟ ਵਾਲੇ ਕਾਗਜ਼ ਨਾ ਲੈ ਗਏ ਹੋਣ। ਦਸਤਾਵੇਜ਼ ਉੱਥੇ ਹੀ ਸਨ, ਪਰ ਉਹਨਾਂ ਹੇਠਾਂ ਪਿਆ ਇੱਕ ਛੋਟਾ ਜਿਹਾ ਚਿੱਟਾ ਲਿਫਾਫਾ ਦੇਖ ਕੇ ਪਰਮ ਦੇ ਹੱਥ ਕੰਬਣ ਲੱਗ ਪਏ। ਜਦੋਂ ਉਹਨਾਂ ਨੇ ਲਿਫਾਫਾ ਖੋਲ੍ਹਿਆ ਤਾਂ ਅੰਦਰ ਕੋਈ ਪੈਸਾ ਨਹੀਂ ਸੀ, ਸਗੋਂ ਹਰਬੰਸ ਕੌਰ ਦੇ ਕੰਬਦੇ ਹੱਥਾਂ ਨਾਲ ਲਿਖੀ ਇੱਕ ਚਿੱਠੀ ਸੀ। ਚਿੱਠੀ ਵਿੱਚ ਲਿਖਿਆ ਸੀ, "ਪੁੱਤ ਪਰਮ, ਅਸੀਂ ਤੈਨੂੰ ਬੱਚਾ ਸਾਂਭਣ ਲਈ ਨਹੀਂ, ਸਗੋਂ ਤੇਰੀ ਕਮਾਈ ਵਧਾਉਣ ਲਈ ਟੈਕਸ ਬੈਨੀਫਿਟ ਲੈਣ ਦਾ ਇੱਕ ਸਾਧਨ ਬਣ ਕੇ ਆਏ ਸੀ, ਇਹ ਸਾਨੂੰ ਪਤਾ ਲੱਗ ਗਿਆ ਹੈ। ਅੱਜ ਅਸੀਂ ਜਾ ਰਹੇ ਹਾਂ, ਪਰ ਅਸੀਂ ਤੁਹਾਡੇ ਲਈ ਸਭ ਤੋਂ ਵੱਡੀ ਚੀਜ਼ ਛੱਡ ਕੇ ਜਾ ਰਹੇ ਹਾਂ, ਸਾਡਾ ਆਸ਼ੀਰਵਾਦ ਅਤੇ ਤੁਹਾਡੇ ਘਰ ਦੀ ਸ਼ਾਂਤੀ।"
ਹੁਣ ਤੁਸੀਂ ਬੇਫਿਕਰ ਹੋ ਕੇ ਆਪਣੀਆਂ ਸਕੀਮਾਂ ਦਾ ਫਾਇਦਾ ਲੈ ਸਕਦੇ ਹੋ, ਪਰ ਯਾਦ ਰੱਖੀਂ, ਜਿਸ ਰਿਸ਼ਤੇ ਵਿੱਚ ਰੋਟੀ ਵੀ ਗਿਣ ਕੇ ਦਿੱਤੀ ਜਾਵੇ, ਉਹ ਰਿਸ਼ਤਾ ਬਹੁਤ ਜਲਦੀ ਟੁੱਟ ਜਾਂਦਾ ਹੈ। ਸਾਨੂੰ ਤਾਂ ਤੂੰ ਜਿਉਂਦੇ ਜੀ ਮਾਰ ਦਿੱਤਾ ਹੈ, ਪਰ ਆਪਣੀ ਆਉਣ ਵਾਲੀ ਔਲਾਦ ਨੂੰ ਇਹ ਦੱਸਣ ਲਈ ਜਿਉਂਦੇ ਰਹੀਂ ਕਿ ਉਹਨਾਂ ਦੇ ਦਾਦਾ ਦਾਦੀ ਨੇ ਭੁੱਖੇ ਰਹਿ ਕੇ ਵੀ ਤੁਹਾਡਾ ਭਲਾ ਚਾਹਿਆ ਸੀ। ਇਹ ਪੜ੍ਹ ਕੇ ਪਰਮ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਸ਼ਰਮ ਅਤੇ ਡਰ ਦੇ ਹੰਝੂ ਆਏ। ਉਸ ਨੂੰ ਅਹਿਸਾਸ ਹੋਇਆ ਕਿ ਮਾਇਆ ਦੇ ਲਾਲਚ ਵਿੱਚ ਉਸਨੇ ਨਾ ਸਿਰਫ ਆਪਣੇ ਮਾਪਿਆਂ ਨੂੰ, ਸਗੋਂ ਆਪਣੇ ਜ਼ਮੀਰ ਨੂੰ ਵੀ ਹਮੇਸ਼ਾ ਲਈ ਗਵਾ ਦਿੱਤਾ ਹੈ। ਦੂਜੇ ਪਾਸੇ ਦਰਸ਼ਨ ਸਿੰਘ ਅਤੇ ਹਰਬੰਸ ਕੌਰ ਦੀ ਫਲਾਈਟ ਹੁਣ ਆਸਮਾਨ ਦੀਆਂ ਉਚਾਈਆਂ ਵਿੱਚ ਸੀ। ਹਰਬੰਸ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਪਰ ਇਹ ਹੰਝੂ ਦੁੱਖ ਦੇ ਨਹੀਂ, ਸਗੋਂ ਉਸ ਆਜ਼ਾਦੀ ਦੇ ਸਨ ਜੋ ਉਹਨਾਂ ਨੇ ਆਪਣੀ ਅਣਖ ਵੇਚ ਕੇ ਨਹੀਂ, ਸਗੋਂ ਮੁੜ ਹਾਸਿਲ ਕਰਕੇ ਪ੍ਰਾਪਤ ਕੀਤੀ ਸੀ। ਦਰਸ਼ਨ ਸਿੰਘ ਨੇ ਏਅਰਪੋਰਟ ਤੋਂ ਹੀ ਇੱਕ ਸੁਨੇਹਾ ਭੇਜਿਆ ਕਿ ਅਸੀਂ ਇਸ ਲਈ ਭੱਜੇ ਕਿਉਂਕਿ ਸਾਨੂੰ ਮਹਿਸੂਸ ਹੋਇਆ ਕਿ ਸਾਡੀ ਬਚੀ ਹੋਈ ਜ਼ਿੰਦਗੀ ਸਾਡੇ ਬੱਚਿਆਂ ਦੇ ਬੈਂਕ ਖਾਤਿਆਂ ਦੀਆਂ ਕਾਪੀਆਂ ਤੋਂ ਕਿਤੇ ਜ਼ਿਆਦਾ ਕੀਮਤੀ ਹੈ। ਇਹ ਕਹਾਣੀ ਸਿਰਫ ਦਰਸ਼ਨ ਸਿੰਘ ਦੀ ਨਹੀਂ, ਸਗੋਂ ਉਹਨਾਂ ਹਜ਼ਾਰਾਂ ਬਜ਼ੁਰਗਾਂ ਦੀ ਹੈ ਜੋ ਵਿਦੇਸ਼ੀ ਧਰਤੀ ਤੇ ਗੁਲਾਮੀ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਸਾਡੇ ਬਜ਼ੁਰਗਾਂ ਲਈ ਸਭ ਤੋਂ ਵੱਡਾ ਸੁਨੇਹਾ ਇਹ ਹੈ ਕਿ ਜੇ ਤੁਸੀਂ ਮਜਬੂਰੀ ਨਾਲ ਵਿਦੇਸ਼ ਗਏ ਹੋ ਅਤੇ ਤੁਹਾਡੀ ਇੱਜ਼ਤ ਨਾਲ ਸਮਝੌਤਾ ਹੋ ਰਿਹਾ ਹੈ, ਤਾਂ ਹਿੰਮਤ ਕਰੋ ਅਤੇ ਆਪਣੇ ਸਵੈਮਾਨ ਲਈ ਆਵਾਜ਼ ਉਠਾਓ। ਇਹ ਤੁਹਾਡੀ ਜ਼ਿੰਦਗੀ ਦੇ ਗੋਲਡਨ ਡੇਜ਼ ਹਨ, ਇਹਨਾਂ ਨੂੰ ਕਿਸੇ ਦੇ ਟੈਕਸ ਬੈਨੀਫਿਟ ਦੀ ਖਾਤਰ ਗੁਲਾਮੀ ਵਿੱਚ ਨਾ ਗੁਜ਼ਾਰੋ। ਜਿਹੜੇ ਬੱਚੇ ਤੁਹਾਨੂੰ ਗਿਣ ਕੇ ਰੋਟੀ ਦਿੰਦੇ ਹਨ, ਉਹਨਾਂ ਲਈ ਆਪਣਾ ਆਤਮ ਸਨਮਾਨ ਕਦੇ ਕੁਰਬਾਨ ਨਾ ਕਰੋ। ਯਾਦ ਰੱਖੋ, ਪੈਸਾ ਮਿਹਨਤ ਨਾਲ ਦੁਬਾਰਾ ਕਮਾਇਆ ਜਾ ਸਕਦਾ ਹੈ, ਪਰ ਗਵਾਚਿਆ ਹੋਇਆ ਸਵੈਮਾਨ ਅਤੇ ਬੀਤਿਆ ਹੋਇਆ ਵਕਤ ਕਦੇ ਵਾਪਸ ਨਹੀਂ ਆਉਂਦਾ। ਆਪਣੀ ਜ਼ਿੰਦਗੀ ਨੂੰ ਅਣਖ ਨਾਲ ਜਿਉਣਾ ਹੀ ਸਭ ਤੋਂ ਵੱਡੀ ਜਿੱਤ ਹੈ।